ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਕਿਸਾਨ ਮੇਲੇ ਕਰਵਾਏ ਜਾ ਰਹੇ ਨੇ, ਉਹਨਾਂ ਦੀਆਂ ਇੰਪੋਰਟੈਂਟ ਡੇਟਸ ਦੀ, ਤੇ ਨਾਲ ਦੀ ਨਾਲ ਜੋ ਹਰਿਆਣਾ ਤੇ ਦਿੱਲੀ ਦੇ ਵਿੱਚ ਕਿਸਾਨ ਮੇਲੇ ਹੋਣ ਜਾ ਰਹੇ ਨੇ, ਉਹਨਾਂ ਦੀਆਂ ਕਿਹੜੀਆਂ ਤਰੀਕਾਂ ਨੇ, ਉਹਦੇ ਉੱਪਰ ਵੀ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਜਿਵੇਂ ਕਿ ਆਪਾਂ ਜਾਣਦੇ ਹਾਂ, ਮਾਰਚ ਦਾ ਮਹੀਨਾ ਆਉਣ ਵਾਲਾ ਹੈ ਤੇ ਇਹਨਾਂ ਮਹੀਨਿਆਂ ਦੇ ਵਿੱਚ ਆਮ ਹੀ ਜੋ ਅਗਲੀ ਫਸਲ ਹੈ, ਉਹਦੇ ਦੇ ਉੱਪਰ ਜੋ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕੀ ਨਵੀਆਂ ਖੋਜਾਂ ਕੀਤੀਆਂ ਗਈਆਂ ਨੇ, ਨਵੀਂ ਤਕਨੀਕ ਕਿਹੜੀ ਆਈ ਹੈ ਬੀਜਾਂ ਦੇ ਬਾਰੇ, ਤੇ ਨਵੀਂ ਟੈਕਨੋਲੋਜੀ ਦੀਆਂ ਉੱਥੇ ਸਟਾਲਾਂ, ਚਾਹੇ ਉਹ ਪ੍ਰਾਈਵੇਟ ਕੰਪਨੀ ਵੱਲੋਂ ਲੱਗਣ, ਚਾਹੇ ਉਹ ਯੂਨੀਵਰਸਿਟੀ ਵੱਲੋਂ ਲੱਗਣ, ਇਹ ਸਾਰੀਆਂ ਜੋ ਸਹੂਲਤਾਂ ਤੁਹਾਨੂੰ ਕਿਸਾਨ ਮੇਲਿਆਂ ਦੇ ਵਿੱਚ ਮਿਲਦੀਆਂ। ਤੇ ਇਸ ਦੇ ਨਾਲ ਨਾਲ ਜੋ ਮੇਨ ਕੈਂਪਸ, ਜਿਵੇਂ ਕਿ ਲੁਧਿਆਣਾ, ਹਿਸਾਰ, ਦਿੱਲੀ ਪੂਸਾ ਕੇਂਦਰ ਦੇ ਵਿੱਚ ਜੋ ਮੇਲੇ ਤਾਂ ਲੱਗਦੇ ਹੀ ਨੇ, ਤੇ ਨਾਲ ਦੀ ਨਾਲ ਡਿਸਟ੍ਰਿਕਟ ਦੇ ਵਿੱਚ, ਲਗਭਗ ਹਰ ਡਿਸਟ੍ਰਿਕਟ ਦੇ ਵਿੱਚ ਵੀ ਉਹ ਮੇਲੇ ਕਰਵਾਏ ਜਾਂਦੇ ਨੇ। ਕਿਹੜੀਆਂ ਉਹਨਾਂ ਦੀਆਂ ਇੰਪੋਰਟੈਂਟ ਤਰੀਕਾਂ ਨੇ ਤੇ ਕੀ ਇਹਨਾਂ ਦਾ ਵਿਸ਼ਾ ਹੈ, ਉਹਦੇ ਤੇ ਆਪਾਂ ਇਸ ਵੀਡੀਓ 'ਚ ਚਰਚਾ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਆਪਾਂ ਗੱਲ ਕਰਦੇ ਹਾਂ ਜਿਹੜਾ ਮਹੀਨਾ ਫਰਵਰੀ, ਜੋ ਸੌਰੀ, ਫਰਵਰੀ ਦੇ ਵਿੱਚ ਮੇਲਾ ਆ ਰਿਹਾ, ਨਵੀਂ ਦਿੱਲੀ ਪੂਸਾ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਇਹ ਮੇਲਾ ਹੋਣ ਜਾ ਰਿਹਾ ਤੇ ਇਹ ਮੇਲਾ 24, 25 ਤੇ 26 ਫਰਵਰੀ ਨੂੰ ਹੋਣ ਜਾ ਰਿਹਾ ਤੇ ਕਾਫੀ ਵਰਲਡ ਲੈਵਲ ਤੇ ਇੱਥੇ ਟੈਕਨੋਲੋਜੀ ਆਉਂਦੀ ਹੈ ਤੇ ਪੂਰਾ ਜੋ ਪੂਰੇ ਆਲ ਓਵਰ ਇੰਡੀਆ ਤੇ ਪੂਸਾ ਦੀਆਂ ਜੋ ਕਿਸਮਾਂ ਨੇ, ਯਾਨੀ ਕਿ ਜੋ ਵੈਰਾਈਟੀਆਂ ਨੇ, ਚਾਹੇ ਉਹ ਝੋਨੇ ਦੀਆਂ ਵੈਰਾਈਟੀਆਂ ਹੋਣ, ਕਣਕ ਹੋਣ, ਜੋ ਵੀ ਹਾੜੀ ਦੀਆਂ ਫਸਲਾਂ, ਯਾਨੀ ਕਿ ਖਰੀਫ ਦੀਆਂ ਫਸਲਾਂ ਦੀ ਜੋ ਜਾਣਕਾਰੀ ਹੈ, ਸਾਰੀ ਤੁਹਾਨੂੰ ਉਸ ਮੇਲੇ ਦੇ ਵਿੱਚ ਮਿਲੇਗੀ। ਤਾਂ ਸਭ ਤੋਂ ਪਹਿਲੇ ਜੋ ਮੇਲਾ ਆਉਣ ਵਾਲਾ ਫਰਵਰੀ ਦੇ ਵਿੱਚ 24, 25, 26 ਨੂੰ ਪੂਸਾ ਵਿਗਿਆਨ ਕੇਂਦਰ ਦੇ ਵਿੱਚ ਦਿੱਲੀ ਦੇ ਵਿੱਚ ਹੋਣ ਜਾ ਰਿਹਾ ਤੇ ਜਿਹੜੇ ਕਿਸਾਨ ਵੀਰ ਉੱਥੇ ਪਹੁੰਚ ਕੇ ਜਾਣਕਾਰੀ ਲੈ ਸਕਦੇ ਨੇ, ਬਹੁਤ ਵਧੀਆ ਮੌਕਾ ਉਹਨਾਂ ਵਾਸਤੇ ਇਹ ਮੇਲਾ ਤੁਹਾਨੂੰ ਪ੍ਰਦਾਨ ਕਰਾਏਗਾ। ਸੋ ਇਸ ਤੋਂ ਬਾਅਦ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਮੇਲੇ ਹੋਣ ਜਾ ਰਹੇ ਨੇ, ਉਹਦੀ ਲਿਸਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲੇ ਜੋ ਮੇਲਾ ਹੋਣ ਜਾ ਰਿਹਾ ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ, ਇਹ 5 ਮਾਰਚ ਨੂੰ ਹੋਣ ਜਾ ਰਿਹਾ। ਉਸ ਤੋਂ ਬਾਅਦ ਬੱਲੋਵਾਲ ਸੌਂਕੜੀ 7 ਮਾਰਚ ਨੂੰ, ਫਰੀਦਕੋਟ 'ਚ ਜੋ ਮੇਲਾ ਹੋਏਗਾ 11 ਮਾਰਚ ਨੂੰ, ਗੁਰਦਾਸਪੁਰ 13 ਮਾਰਚ ਨੂੰ, ਬਠਿੰਡਾ ਜੋ ਮੇਲਾ ਹੋਣ ਜਾ ਰਿਹਾ ਉਹ 18 ਮਾਰਚ ਨੂੰ ਹੋਏਗਾ। ਫਿਰ ਜੋ ਲੁਧਿਆਣਾ PAU campus, ਯਾਨੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੇਲਾ, ਉਹ 21, 22 ਤਰੀਕ ਨੂੰ ਹੋਣ ਜਾ ਰਿਹਾ, 21 ਤੇ 22 ਮਾਰਚ ਨੂੰ। ਤੇ ਉਸ ਤੋਂ ਬਾਅਦ ਰੋਣੀ ਪਟਿਆਲਾ ਦੇ ਵਿੱਚ ਜੋ ਮੇਲਾ ਹੋਏਗਾ, ਉਹ 25 ਮਾਰਚ 2025 ਨੂੰ ਇਹ ਮੇਲਾ ਹੋਣ ਜਾ ਰਿਹਾ। ਤੇ ਇਸ ਤੋਂ ਬਾਅਦ ਕਿਸਾਨ ਵੀਰੋ, ਜੋ ਆਪਾਂ ਗੱਲ ਕਰਦੇ ਹਾਂ ਹਰਿਆਣਾ ਐਗਰੀਕਲਚਰ ਯੂਨੀਵਰਸਿਟੀ ਯਾਨੀ ਕਿ HAU ਵਿੱਚ ਜੋ ਮੇਲਾ ਹੋਏਗਾ, ਉਹ 18 ਤੇ 19 ਮਾਰਚ ਨੂੰ ਹਿਸਾਰ ਦੇ ਵਿੱਚ ਹੋਣ ਜਾ ਰਿਹਾ। ਸੋ ਕਿਸਾਨ ਵੀਰੋ, ਕਾਫੀ ਚੰਗੀ ਜੋ ਜਾਣਕਾਰੀ ਤੁਹਾਨੂੰ ਇਹਨਾਂ ਮੇਲਿਆਂ ਦੇ ਵਿੱਚੋਂ ਮਿਲੇਗੀ ਤੇ ਹੁੰਮ ਹੁਮਾ ਕੇ ਵੱਧ ਤੋਂ ਵੱਧ ਤੁਸੀਂ ਵੀ ਆਪਦੇ ਬੱਚਿਆਂ ਨਾਲ, ਆਪਦੇ ਜੋ ਯਾਰਾਂ ਦੋਸਤਾਂ ਦੇ ਨਾਲ ਨਵੀਂ ਖੇਤੀ ਦੀ ਜਾਣਕਾਰੀ ਇਸ ਮੇਲਿਆਂ 'ਚੋਂ ਜਾ ਕੇ ਤੁਸੀਂ ਲੈ ਕੇ ਆ ਸਕਦੇ ਹੋ। ਖਾਸ ਕਰਕੇ ਜੋ ਬੀਜਾਂ ਦੀ ਵਿਕਰੀ ਹੈ, ਉਹ ਵੀ ਇਹਨਾਂ ਮੇਲਿਆਂ ਦੇ ਵਿੱਚ ਹੁੰਦੀ ਹੈ ਤੇ ਉਹਦੇ ਉੱਪਰ ਵੀ ਅਲੱਗ ਤੋਂ ਇੱਕ ਵੀਡੀਓ ਆਪਾਂ ਪਾਵਾਂਗੇ। ਬੀਜਾਂ ਦੀ ਤੁਸੀਂ ਪਹਿਲੇ ਪ੍ਰੀ ਬੁਕਿੰਗ ਕਿਵੇਂ ਕਰਾ ਸਕਦੇ ਹੋ ਤੇ ਕਿਹੜੇ ਕਿਹੜੇ ਬੀਜ ਇੱਥੇ ਉਪਲਬਧ ਹੋਣਗੇ, ਉਹ ਸਾਰੀ ਜਾਣਕਾਰੀ ਵੀ ਤੁਹਾਨੂੰ ਇਹਨਾਂ ਮੇਲਿਆਂ ਦੇ ਵਿੱਚੋਂ ਮਿਲੇਗੀ ਤੇ ਇੱਕ ਅਲੱਗ ਤੋਂ ਵੀਡੀਓ ਵੀ ਆਪਾਂ ਪਾ ਕੇ ਦਿਆਂਗੇ। ਸੋ ਕਿਸਾਨ ਵੀਰੋ, ਸਾਡੇ ਵੱਲੋਂ ਇਹੀ ਅਪੀਲ ਹੈ, ਵੱਧ ਤੋਂ ਵੱਧ ਮੇਲਿਆਂ ਦੇ ਵਿੱਚ ਤੁਸੀਂ ਪਹੁੰਚੋ ਤੇ ਜੋ ਖੇਤੀ ਰਿਲੇਟਡ ਨਾਲ ਹੋਰ ਸਹਾਇਕ ਧੰਦੇ ਨੇ, ਉਹਨਾਂ ਦੀ ਵੀ ਜਾਣਕਾਰੀ ਲੈ ਕੇ ਆਪਦੀ ਖੇਤੀ ਦੇ ਧੰਦੇ ਨੂੰ ਸਫਲਾ ਬਣਾਓ। ਸੋ ਕਿਸਾਨ ਵੀਰੋ, ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।